ਸਮਨ, ਕਿੱਥੇ ਆ? ਇੱਧਰ ਆ, ਮੇਰੀ ਗੱਲ ਸੁਣ।
ਡੈਡੀ ਜੀ, ਮੈਨੂੰ ਦੱਸ ਦਿਓ, ਕੋਈ ਕੰਮ ਆ? ਕੁਝ ਚਾਹੀਦਾ ਵਾ ਤੁਹਾਨੂੰ?
ਤੈਨੂੰ ਮੈਂ ਬੁਲਾਇਆ ਨਹੀਂ, ਤੂੰ ਮੇਰੇ ਸਾਹਮਣੇ ਨਾ ਆਇਆ ਕਰ।
ਡੈਡੀ ਜੀ, ਇੰਨਾ ਗੁੱਸਾ ਕਿਹੜੀ ਗੱਲੋਂ ਕਰਨ ਦੇ ਹੋ ਤੁਸੀਂ? ਕਿਉਂ ਮੇਰੇ ਨਾਲ ਨਾਰਾਜ਼ ਹੋ? ਏਦਾਂ ਨਾ ਕਰੋ।
ਬਹੁਤ ਸੋਹਣਾ ਕੰਮ ਕੀਤਾ ਨਾ ਤੂੰ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ, ਮੈਂ ਕੁਝ ਨਹੀਂ ਕੀਤਾ ਹੈਗਾ।
ਤੂੰ ਮੈਨੂੰ ਨਾ ਕਿਸੇ ਕੋਲ ਬਹਿਣ ਜੋਗਾ ਨਹੀਂ ਛੱਡਿਆ। ਮੈਂ ਤਾਂ ਦਾ ਘਰੋਂ ਬਾਹਰ ਨਹੀਂ ਨਿਕਲਿਆ ਕਿਤੇ ਸ਼ਰਮਿੰਦਗੀ ਕਰ।
ਡੈਡੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਕਿਉਂ ਨਹੀਂ ਸਮਝਣ ਦੀ ਕੋਸ਼ਿਸ਼ ਕਰਨ ਦੇ? ਮੈਂ ਇਦਾਂ ਦਾ ਕੁਝ ਨਹੀਂ ਕੀਤਾ, ਮੇਰੀ ਗੱਲ ਦਾ ਯਕੀਨ ਕਰੋ ਤੇ ਨਾਲੇ ਮੇਰੇ ਨਾਲ ਏਦਾਂ ਤੁਸੀਂ ਨਾਰਾਜ਼ ਨਾ ਹੋਵੋ। ਤੁਸੀਂ ਤੇ ਇੱਕ ਸਾਡਾ ਸਹਾਰਾ ਹੋ, ਜੇ ਤੁਸੀਂ ਵੀ ਏਦਾਂ ਸਾਡੇ ਨਾਲ ਮੂੰਹ ਵੱਟ ਕੇ ਤੁਰੇ ਫਿਰੋਗੇ ਤੇ ਫਿਰ ਸਾਡਾ ਕੀ ਬਣੂਗਾ?
ਤੇ ਉਹ ਜੋ ਵੇਖਿਆ ਮੈਂ, ਉਹ ਝੂਠ ਹੀ ਆ?
ਡੈਡੀ ਜੀ, ਝੂਠ ਆ, ਮੰਨੋ ਮੇਰੀ ਗੱਲ।
ਨਾ, ਤੇਰੇ ਤੋਂ ਮੈਨੂੰ ਆਹ ਉਮੀਦ ਨਹੀਂ ਹੈਗੀ। ਤੇਰੇ ਤੇ ਮੈਨੂੰ ਨਾ ਬੜਾ ਯਕੀਨ ਸੀ, ਪਰ ਤੂੰ ਮੇਰਾ ਯਕੀਨ ਤੋੜਿਆ ਆ। ਮੈਂ ਸੋਚਿਆ ਸੀ ਨਾ ਤੂੰ ਸਿਆਣੀ ਆ, ਪਰ ਤੂੰ ਉਹਨੂੰ ਛੋਟੀ ਨੂੰ ਕੀ ਮੱਤ ਦੇਂਗੀ ਜੇ ਤੂੰ ਆਪ ਇਹੋ ਜਿਹੇ ਕੰਮ ਕਰਨ ਲੱਗ ਪਈ ਆ? ਤੇ ਉਹ ਤੇਰੇ ਵੱਲ ਵੇਖ ਕੇ ਕੱਲ ਨੂੰ ਕੀ ਕਰੂਗੀ? ਹੁਣ ਬੋਲਦੀ ਕਿਉਂ ਨਹੀਂ ਆ? ਮੂੰਹ 'ਚ ਜ਼ਬਾਨ ਨਹੀਂ ਆ?
ਕੀ ਬੋਲਾਂ ਮੈਂ ਤੁਹਾਡੇ? ਮੈਂ ਕਿੰਨੀ ਵਾਰੀ ਕਿਹਾ ਵਾ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਮੰਨਦੇ ਤੇ ਹੈ ਨਹੀਂ ਹੋ।
ਤੂੰ ਨਾ ਮੇਰੀ ਅੱਖਾਂ ਤੋਂ ਪਰੇ ਹੋ ਜਾ, ਇਹ ਨਾ ਹੋਏ ਕਿਤੇ ਮੈਂ ਮੈਂ ਕੁਝ ਕਰ ਬੈਠਾ।
ਹਾਏ, ਮੈਂ ਹੁਣ ਕੀ ਕਰਾਂ? ਡੈਡੀ ਤੇ ਮੇਰੇ ਨਾਲ ਸਿੱਧੇ ਮੂੰਹ ਬੋਲਦੇ ਵੀ ਨਹੀਂ ਆ। ਪਤਾ ਨਹੀਂ ਕਿਹੜੀ ਮਾੜੀ ਘੜੀ ਸੀ ਜਿਹੜਾ ਉਹ ਮੇਰੇ ਲਾਗੇ ਆਣ ਕੇ ਖਲੋ ਗਿਆ, ਤੇ ਉੱਤੋਂ ਤਾਈ ਨੇ ਵੀ ਉਦੋਂ ਹੀ ਬਾਹਰ ਨਿਕਲਣਾ ਸੀ। ਉਹਨਾਂ ਨੇ ਵੀਡੀਓ ਵੀ ਦਿਖਾਤੀ ਇਹਨਾਂ ਨੂੰ, ਤੇ ਡੈਡੀ ਜੀ ਮੇਰੇ ਤੇ ਯਕੀਨ ਕਰਨ ਦੇ ਬਜਾਏ ਉਹਨਾਂ ਤੇ ਕਰਨ ਦੇ ਨੇ। ਪਤਾ ਵੀ ਹੈਗਾ ਇਹਨਾਂ ਨੂੰ ਕਿ ਤਾਈ ਤੇ ਸਾਨੂੰ ਉਂਝ ਹੀ ਨਹੀਂ ਚੰਗਾ ਚਾਹੁੰਦੇ, ਬਥੇਰੀਆਂ ਇਹਨਾਂ ਨੂੰ ਪੱਟੀਆਂ ਪੜਾਉਂਦੇ ਆ, ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਵਾ। ਪਰ ਜਦੋਂ ਇਹੋ ਹੀ ਨਹੀਂ ਸਾਡੇ ਤੇ ਵਿਸ਼ਵਾਸ ਕਰਨ ਤੇ ਹੋਰ ਕਿਸੇ ਨੇ ਕੀ ਕਰਨਾ ਵਾ? ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿੱਦਾਂ ਯਕੀਨ ਦਿਵਾਵਾਂ ਇਹਨਾਂ ਨੂੰ।
ਤੈਨੂੰ ਮੈਂ ਕਦੋਂ ਦਾ ਸਾਹਮਣੇ ਬੁਲਾਉਣ ਡਿਆ, ਤੈਨੂੰ ਆਵਾਜ਼ ਨਹੀਂ ਸੁਣਦੀ?
ਡੈਡੀ ਜੀ, ਮੇਰਾ ਪੜਨ ਵੱਲ ਧਿਆਨ ਸੀ ਤੇ ਮੈਨੂੰ ਸੁਣਿਆ।
ਪੜ੍ਹ ਲਿਆ ਉਹਨੇ, ਪੜ੍ਹ ਲਿਆ ਬਥੇਰਾ ਉਹਨਾਂ ਕਿ ਤੂੰ ਪੜ੍ਹਨਾ ਆ।
ਡੈਡੀ ਜੀ, ਇਦਾਂ ਕਿਉਂ ਕਰਦੇ ਹੁੰਦੇ ਜੇ? ਇਦਾਂ ਕਿਉਂ ਬੋਲਦੇ ਹੁੰਦੇ ਜੇ?
ਐਦਾਂ ਨਾ ਬੋਲਾਂ ਤੇ ਹੋਰ ਤੁਹਾਨੂੰ ਮੈਂ ਕਿੱਦਾਂ ਬੋਲਾਂ? ਬਥੇਰਾ ਤੁਹਾਨੂੰ ਮੈਂ ਪੁੱਤ ਪੁੱਤ ਕਰਕੇ ਵੇਖ ਲਿਆ, ਤੁਸੀਂ ਜ਼ਿਆਦਾ ਸਿਰ ਤੇ ਚੜ ਗਈਆਂ ਜੀ ਹੁਣ।
ਡੈਡੀ ਜੀ, ਤੁਸੀਂ ਇਦਾਂ ਬੋਲਦੇ ਹੋ ਨਾ ਤਾਂ ਦਿਲ ਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ। ਇੱਕ ਤੂੰ ਹੀ ਤੇ ਸਾਡਾ ਮਾਣ ਸੀਗੇ ਤੇ ਹੁਣ ਤੁਸੀਂ ਸਾਡਾ ਮਾਣ ਹੀ ਤੋੜੀ ਜਾਣ ਡੇ ਜੇ। ਇੱਕ ਭੈਣ ਆ ਮੇਰੀ, ਉਹ ਵਿਚਾਰੀ ਹੁਣ ਦਿਨ ਰਾਤ ਰੋਂਦੀ ਰਹਿੰਦੀ ਆ ਕਿ ਡੈਡੀ ਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਨਾ। ਡੈਡੀ
ਮਾਣ ਤੇ ਤੁਸੀਂ ਤੋੜਿਆ ਮੇਰਾ।
ਡੈਡੀ ਜੀ, ਅਸੀਂ ਤੁਹਾਡਾ ਕੋਈ ਮਾਣ ਨਹੀਂ ਤੋੜ ਰਿਹਾ, ਬਸ ਤੁਹਾਡੇ ਅੱਖਾਂ ਅੱਗੇ ਇੱਕ ਭਰਮ ਛਾ ਗਿਆ ਆ ਤੇ ਉਹ ਬਸ ਦੂਰ ਕਰਨਾ ਵਾ। ਜਿੱਦਣ ਉਹ ਤੁਹਾਡਾ ਭਰਮ ਦੂਰ ਹੋ ਗਿਆ ਨਾ ਤੇ ਤੁਸੀਂ ਫੇਰ ਸਾਨੂੰ ਉਦਾਂ ਹੀ ਪਿਆਰ ਕਰਨਾ ਵਾ, ਉਦਾਂ ਹੀ ਪੁੱਤ ਪੁੱਤ ਕਰਨਾ ਜਿੱਦਾਂ ਪਹਿਲਾਂ ਕਰਦੇ ਸੀ।
ਉਹ ਦਿਨ ਨਹੀਂ ਆਉਂਦਾ ਜਿੱਦਾਂ ਦੇ ਹੁਣ ਉਹਨੇ ਕੰਮ ਕਰ ਛੱਡੇ ਆ।
ਡੈਡੀ ਜੀ, ਉਹਨਾਂ ਕੋਈ ਕੰਮ ਇਹੋ ਜਿਹਾ ਨਹੀਂ ਕੀਤਾ, ਇਹ ਸਿਰਫ ਤੁਹਾਡਾ ਭਰਮ ਤੇ ਭੁਲੇਖਾ ਆ। ਜਿੱਦਾਂ ਤਾਈ ਸਾਨੂੰ ਚੰਗਿਆ ਨਹੀਂ ਚਾਹੁੰਦੀ, ਉਹਨਾਂ ਤੇ ਸਾਨੂੰ ਕੋਈ ਨਾ ਕੋਈ ਤੋਹਮਤ ਲਾਉਣੀ ਸੀ। ਪਹਿਲਾਂ ਤੁਸੀਂ ਉਹ ਤੇ ਗੱਲ ਤੇ ਯਕੀਨ ਨਹੀਂ ਕਰਦੇ, ਝੂਠੀ ਜਿਹੀ ਇੱਕ ਵੀਡੀਓ ਬਣਾ ਕੇ ਦਿਖਾ ਕੇ ਦਿੱਤੀ ਉਹਨਾਂ ਨੇ, ਤੁਸੀਂ ਉਦਣ ਦੇ ਹੀ ਉੱਤੇ ਯਕੀਨ ਕਰਨ ਲੱਗ ਪਏ ਜੇ। ਨਾਲੇ ਤੁਹਾਨੂੰ ਨਵ ਦੀਦੀ ਨੇ ਦੱਸਿਆ ਤੇ ਹੈਗਾ ਸੀ ਕਿ ਉਹ ਤੁਹਾਡਾ ਹੀ ਹਾਲ ਚਾਲ ਪੁੱਛਣ ਨੂੰ ਰੁਕਿਆ ਸੀ।
ਜੇ ਹਾਲ ਪੁੱਛਦਾ ਹੀ, ਹਾਲ ਉਹ ਆ ਕੇ ਮੈਨੂੰ ਨਹੀਂ ਪੁੱਛ ਸਕਦਾ?
ਇਹ ਨਵ ਤੋਂ ਜ਼ਿਆਦਾ ਪ੍ਰਧਾਨ ਆ।
ਡੈਡੀ ਜੀ, ਜਦੋਂ ਕੋਈ ਆਣ ਕੇ ਖਲੋ ਹੀ ਗਿਆ ਤੇ ਹਾਲ ਪੁੱਛਣ ਡੈ ਪਿਆ ਤੇ ਕੀ ਉਹ ਅੰਦਰ ਆ ਜਾਂਦੀ? ਫਿਰ ਲੋਕਾਂ ਨੇ ਕਹਿਣਾ ਹੈ ਕਿ ਤੁਹਾਡੀਆਂ ਕੁੜੀਆਂ 'ਚ ਬੜੀ ਆਕੜ ਆ। ਇਸੇ ਗੱਲੋਂ ਤੇ ਅਸੀਂ ਡਰਦੇ ਹਾਂ ਡੈਡੀ। ਤੇ ਫਿਰ ਉਹੀ ਗੱਲ ਹੋਈ, ਨਜਾਇਜ਼ ਤੂਮਤਾਂ ਲਾਉਣੀਆਂ ਸੌਖੀਆਂ ਹੁੰਦੀਆਂ ਲੋਕਾਂ ਲਈ, ਪਰ ਲੋਕ ਬਾਅਦ 'ਚ ਨਾ ਇੱਕ ਪਾਸੇ ਦੇ ਨਹੀਂ ਰਹਿੰਦੇ। ਜੇ ਨਵ ਦੀਦੀ ਅੰਦਰ ਆ ਜਾਂਦੀ ਨਾ ਚੁੱਪ ਕਰਕੇ, ਉਹੀ ਲੋਕਾਂ ਨੇ ਕਹਿਣਾ ਸੀ ਕਿ ਕੁੜੀ 'ਚ ਇੰਨੀ ਆਕੜ ਆ।
ਚੁੱਪ ਕਰ ਤੂੰ, ਮੈਨੂੰ ਜ਼ਿਆਦਾ ਮੱਤਾਂ ਨਾ ਦੇ। ਆਹ ਫੜ ਪੈਸੇ ਤੇ ਜਾ ਕੇ ਨਾ ਭਾਬੀ ਆਪਣੀ ਨੂੰ ਦੇ ਕੇ ਆ।
ਕਾਹਦੇ ਡੈਡੀ?
ਲਿਆਂਦੇ ਨਹੀਂ ਸੀ ਦਵਾਈ ਲਈ ਉਦਣ?
ਹਾਂ, ਜਿਹੜੇ ਨਵ ਦੀਦੀ ਲੈ ਕੇ ਆਏ ਸੀ।
ਹਾਂ, ਜਾ ਕੇ ਫੜਾ ਕੇ ਆਓ ਉਹਨਾਂ ਨੂੰ ਪੈਸੇ ਉਹਨਾਂ।
ਹਾਂ, ਮੈਂ ਹੁਣੇ ਦੇ ਆਉਂਦੀ, ਉਹ ਵੀ ਜ਼ਰੂਰੀ ਆ ਕੰਮ, ਮੈਂ ਕਰ ਦਿੰਦੀ। ਚੋਰੀ ਚੋਰੀ ਭਾਬੀ ਨੂੰ ਪੈਸੇ ਫੜਾਉਣੇ ਪੈਣੇ, ਕਿਤੇ ਤਾਈ ਨਾ ਵੇਖ ਲੇ। ਤਾਈ ਨੇ ਵੇਖ ਲਿਆ ਤੇ ਕੱਢੂਗੀ ਫਰੰਟ। ਉਹ ਭਾਬੀ ਬਾਹਰ ਹੀ ਆ, ਸ਼ੁਕਰ ਆ। ਭਾਬੀ ਜੀ, ਇੱਕ ਮਿੰਟ ਰੁਕਿਓ। ਆ ਨਾ ਮੈਂ ਤੁਹਾਨੂੰ ਪੈਸੇ ਦੇਣ ਆਈ ਸੀ ਜਿਹੜੇ ਉਦੋਂ ਨਵ ਦੀਦੀ ਲੈ ਕੇ ਗਏ ਸੀ ਤੁਹਾਡੇ ਕੋਲੋਂ।
ਬਹੂ ਤੂੰ ਰਹਿਣ ਦੇਣੇ ਸੀ, ਮੈਂ ਇਹ ਥੋੜਾ ਕਿਹਾ ਸੀ ਵੀ ਮੈਂ ਲੈਣੇ ਆ।
ਭਾਬੀ ਜੀ, ਫੇਰ ਲੋੜ ਪੈ ਗਈ ਤੇ ਫੇਰ ਫਿਰ ਤੁਸੀਂ ਕਹਿਣਾ ਪਹਿਲੇ ਤੇ ਮੋੜ ਕੇ ਨਹੀਂ ਗਈਆਂ ਤੇ ਫੇਰ ਆ ਗਈਆਂ ਵਾ। ਕੋਈ ਨਹੀਂ, ਜੇ ਫੇਰ ਲੋੜ ਹੋਊਗੀ ਤੁਹਾਡੇ ਕੋਲ ਲੈ ਲਿਆ ਕਰਾਂਗੇ। ਨਾਲੇ ਹੁਣ ਡੈਡੀ ਵੀ ਡਿਊਟੀ ਜਾਣ ਲੱਗ ਗਏ ਨੇ ਤੇ ਹੁਣ ਤੇ ਪੈਸੇ ਆਉਣ ਲੱਗ ਗਏ ਸੀ, ਤੇ ਚੱਲ ਬਾਅਦ ਚ ਇਹ ਕਿ ਹੁਣ ਤੇ ਹੈਗੇ ਹੀ ਕੋਲ ਡੈਡੀ ਦੇ ਤੇ ਉਹਨਾਂ ਦੇ ਦਿੱਤੇ, ਬਾਅਦ ਚ ਵਰਤੇ ਵੁਰਤੇ ਗਏ ਤੇ ਫੇਰ।
ਉਹ ਕੋਈ ਗੱਲ ਨਹੀਂ, ਵਰਤੇ ਵੀ ਜਾਂਦੇ। ਜਦੋਂ ਵੀ ਤੁਹਾਨੂੰ ਜ਼ਰੂਰਤ ਪਏਗੀ ਨਾ ਬਾਅਦ ਚ, ਜਦੋਂ ਮਰਜ਼ੀ ਲੈ ਜਿਓ।
ਹਾਂ, ਕੋਈ ਨਹੀਂ ਭਾਬੀ ਜੀ, ਏਦਾਂ ਹੀ ਲੈਣ ਦਾ ਦੇਣ ਹੁੰਦਾ। ਜੇ ਅੱਜ ਅਸੀਂ ਤੁਹਾਨੂੰ ਮੋੜਾਂਗੇ ਤੇ ਕੱਲ ਨੂੰ ਫੇਰ ਤੁਸੀਂ ਸਾਨੂੰ, ਜੇ ਸਾਨੂੰ ਲੋੜ ਪਈ ਤੇ ਤੁਸੀਂ ਦੇ ਦਿਓ। ਜੇ ਤੁਹਾਨੂੰ ਵੀ ਕੱਲ ਨੂੰ ਲੋੜ ਪਈ ਨਾ, ਹੁਣ ਡੈਡੀ ਜਾਂਦੇ ਨੇ, ਤੇ ਤੁਸੀਂ ਸਾਡੇ ਕੋਲ ਵੀ ਮੰਗ ਲਿਓ ਜੇ ਤੁਹਾਨੂੰ ਵੀ ਕਿਸੇ ਚੀਜ਼ ਦੀ ਲੋੜ ਪਈ ਤੇ।
ਉਹ ਕੋਈ ਗੱਲ ਨਹੀਂ ਬਹੂ, ਮੈਂ ਆਪੇ ਮੰਗ ਲੈਣੇ। ਜੇ ਤੁਸੀਂ ਨਾ ਵੀ ਦਓਗੇ ਨਾ, ਮੈਂ ਤਾਂ ਵੀ ਜਾ ਕੇ ਲੈ ਆਉਣੇ।
ਹਾਂ, ਇਹ ਤੇ ਗੱਲ ਹੋਈ ਨਾ ਫਿਰ ਭਾਬੀਆਂ ਵਾਲੀ। ਜੇ ਕੋਈ ਹੋਪਰਾ ਹੁੰਦਾ ਤੇ ਫਿਰ ਤੇ ਹੁੰਦਾ ਆ। ਤੁਸੀਂ ਸਾਡੇ ਆਪਣੇ ਹੋ, ਕੋਈ ਨਹੀਂ, ਆਪਣਿਆਂ ਵਿੱਚ ਏਦਾਂ ਮਾੜਾ ਮੋਟਾ ਚੱਲਦਾ ਰਹਿੰਦਾ। ਆਹ ਫੜ ਲਓ ਤੁਸੀਂ, ਕਿਤੇ ਤਾਈ ਨਾ ਵੇਖ ਲੈ ਬਾਅਦ ਚੋਂ ਐਵੇਂ ਸਾਡੇ ਦੁਆਲੇ ਹੋਊਗੀ, ਤੁਹਾਡੇ ਦੁਆਲੇ ਵੀ ਹੋਊਗੀ ਤੇ ਨਾਲੇ ਮੇਰੇ ਵੀ ਹੋਊਗੀ।
ਤਾਈ ਨੇ ਵੇਖਣਾ ਕੀ ਸੀ, ਵੇਖ ਹੀ ਲਿਆ ਵਾ। ਚੱਲੀ ਕਿੱਧਰ? ਇੱਧਰ ਆ, ਗੱਲ ਸੁਣ ਮੇਰੀ। ਤੇ ਤੂੰ ਕੀ ਲੁਕਾਉਣ ਡਈ?
ਮੰਮੀ, ਕੁਝ ਵੀ ਨਹੀਂ।
ਆ ਕੀ ਆ ਪੈਸੇ ਕਿੱਥੋਂ ਆਏ?
ਇਹ ਮੈਨੂੰ ਦੀਦੀ ਫੜਾਉਣ ਆਏ ਸੀ। ਮੈਂ ਘਰੋਂ ਆਪਣੇ ਲੈ ਕੇ ਆਏ।
ਦੀਦੀ ਕਿੱਥੋਂ ਲਿਆਈ ਆ? ਇਹਨਾਂ ਦੇ ਘਰ ਪੈਸੇ ਕਿੱਥੋਂ ਆਏ? ਇਹਨਾਂ ਨੇ ਕਿਹੜੀ ਬੈਂਕ ਲੁੱਟੀ ਆ ਤੇ ਜਾਂ ਇਹਨਾਂ ਦੇ ਘਰ ਰੁੱਖ ਤੋਂ ਪੈਸੇ ਝੜਦੇ ਆ? ਤੂੰ ਦੱਸ ਨੀ ਕਿੱਥੋਂ ਆਏ ਪੈਸੇ?
ਅ, ਤਾਈ ਜੀ, ਤੁਸੀਂ ਗੁੱਸਾ ਨਾ ਕਰੋ, ਉਦੋਂ ਨਾ ਭਾਬੀ ਨੇ ਨਵ ਦੀਦੀ ਨੂੰ ਦਿੱਤੇ ਸੀ ਪੈਸੇ ਡੈਡੀ ਦੀ ਦਵਾਈ ਲਈ।
ਤੂੰ ਮੇਰੇ ਤੋਂ ਚੋਰੀ ਪੈਸੇ ਦਿੱਤੇ ਇਹਨੂੰ?
ਚੋਰੀ ਨਹੀਂ ਤਾਈ ਜੀ, ਤੁਸੀਂ ਗੁੱਸਾ ਕਿਉਂ ਕਰਨ ਡੇ ਜੇ? ਭਾਬੀ ਤੇ ਗੁੱਸਾ ਨਾ ਕਰੋ, ਏਦਾਂ ਥੋੜੀ ਹੁੰਦਾ ਵਾ।
ਆਹ ਗੱਲਾਂ ਤੇਰੀਆਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਮੰਮੀ, ਤੁਸੀਂ ਤੇ ਲਵ ਕੋ ਪੈਸੇ ਖੋਹ ਲਏ ਸੀ।
ਤੇਰੇ ਕੋਲ ਪੈਸੇ ਆਉਂਦੇ ਕਿੱਥੋਂ?
ਉਹ ਮੰਮੀ, ਮੇਰੇ ਕੋ ਹੈਗੇ ਹੀ ਪੈਸੇ।
ਹੈ ਤੇਰੇ ਕੋਲ ਕਿੱਥੋਂ? ਇੱਥੋਂ ਹੀ ਲਏ ਆ, ਤੂੰ ਲਵ ਕੋ ਲਏ ਹੋਣਗੇ ਚੋਰੀ।
ਮੰਮੀ, ਚੋਰੀ ਤੁਹਾਡੇ ਤੋਂ ਕਿਉਂ ਲੈਣੇ ਆ? ਮੇਰਾ ਹੱਕ ਬਣਦਾ, ਮੈਂ ਲਵ ਕੋ ਲੈ ਨਹੀਂ ਸਕਦੀ?
ਜੇ ਤੇਰਾ ਹੱਕ ਬਣਦਾ ਨਾ ਤੇ ਆਪਣੇ ਵਰਤਣ ਲਈ ਪੈਸੇ ਲੈ, ਮੈਂ ਡੱਕਦੀ ਨਹੀਂ ਤੈਨੂੰ। ਇਹ ਤੇ ਨਹੀਂ ਵੀ ਲੋਕਾਂ ਵਾਸਤੇ ਪੈਸੇ ਲਵੇਂ।
ਮੰਮੀ, ਇਹ ਲੋਕ ਆ, ਇਹ ਸਾਡੇ ਆਪਣੇ ਆ। ਕਿਉਂ ਤੁਸੀਂ ਉਹਨਾਂ ਨੂੰ ਲੋਕ ਲੋਕ ਆਂਦੇ ਰਹਿੰਦੇ ਹੋ? ਜੇ
ਤੂੰ ਤੇ ਉਹ ਗੱਲ ਤੇ ਆਉਂਦੀ ਨਹੀਂ ਨਾ ਹੈਗੀ।
ਤਾਈ ਜੀ, ਤੁਸੀਂ ਮ- ਅਹ ਭਾਬੀ ਨੂੰ ਕੁਛ ਨਾ ਕਹੋ। ਪਹਿਲਾਂ ਵੀ ਤੁਸੀਂ ਸਾਡੇ ਘਰ ਲੜਾਈ ਪਾਈ ਆ ਤੇ ਹੁਣ ਫਿਰ ਭਾਬੀ ਨਾਲ ਡਈ।
ਤੂੰ ਤੇ ਚੁੱਪ ਹੀ ਕਰ, ਉੱਧਰ ਚੱਲ। ਤੂੰ ਇਸ ਤਰ੍ਹਾਂ ਨਹੀਂ ਗਾ ਸੁਧਰਨਾ, ਤੈਨੂੰ ਮੈਂ ਸੁਧਾਰਦੀ ਆ। ਪੈਸੇ ਫੜਾ ਇੱਧਰ।
ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਆ, ਇਹਨਾਂ ਨੂੰ ਵੀ ਨਾ ਕੋਈ ਨਹੀਂ ਸਮਝਾ ਸਕਦਾ। ਇਹਨੇ ਵੀ ਹੁਣੇ ਆਉਣਾ ਸੀ। ਮੈਂ ਕਿਹੜੀ ਤੁਹਾਡੇ ਕੋਲ ਮੰਗਣ ਆਈ ਆ? ਨਾ ਤੁਹਾਡੇ ਹੱਥ ਆਏ ਤੇ ਨਾ ਮੇਰੇ ਹੱਥ ਆਏ, ਤੇ ਵਾਧੂ ਦਾ ਕਲੇਸ਼ ਪੈ ਜਾਣਾ ਹੁਣ। ਮੰਮੀ ਨੇ ਇੰਨੀ ਕੁ ਗੱਲ ਨੂੰ ਨਾ ਬੜੀ ਗੱਲ ਬਣਾ ਲੈਣੀ ਆ।
ਹਾਏ ਹਾਏ, ਮੈਨੂੰ ਤੇ ਭਾਬੀ ਤੇ ਬੜਾ ਹੀ ਤਰਸ ਆਉਣ ਡਿਆ ਵਿਚਾਰੀ ਤੇ, ਪਤਾ ਨਹੀਂ ਉਹਦਾ ਕੀ ਹਾਲ ਕਰਦੀ ਆ। ਇਹ ਵੀ ਨਾ ਕੰਧਾਂ ਨਾਲ ਹੀ ਲੱਗੀ ਰਹਿੰਦੀ ਤਾਈ ਵੀ, ਸਾਰੀਆਂ ਗੱਲਾਂ ਸੁਣ ਲੈਂਦੀ ਆ। ਹੁਣ ਭਾਬੀ ਦਾ ਪਤਾ ਨਹੀਂ ਕੀ ਕਰੂਗੀ ਉਹ। ਮੈਨੂੰ ਕੀ ਪਤਾ ਸੀ, ਤਾਂ ਹੀ ਤੇ ਭਾਬੀ ਨੂੰ ਬਾਹਰ ਆਵਾਜ਼ ਮਾਰ ਲਈ ਸੀ ਕਿ ਬਾਹਰ ਬਾਹਰ ਹੀ ਪੈਸੇ ਫੜਾ ਦਿੰਨੀ ਆ। ਕਿੱਡੀ ਛੇਤੀ ਆ ਗਈ ਆ। ਹੁਣ ਪਤਾ ਨਹੀਂ ਕੀ ਬਣੂਗਾ ਵਿਚਾਰੀ ਭਾਬੀ ਨਾਲ। ਸਾਡੇ ਘਰ ਤੇ ਕਲੇਸ਼ ਪਾਇਆ ਹੀ ਪਾਇਆ ਇਹਨੇ, ਹੁਣ ਆਪਣੇ ਘਰ ਵੀ ਪਾਊਗੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਆ, ਤੁਸੀਂ ਸੁਣਾਓ?
ਤੇ ਅਚਾਨਕ ਮੰਮੀ ਫੋਨ ਫਾਨ ਕਰ ਦੇਣਾ ਸੀ।
ਭੈਣ ਜੀ ਨੇ ਫੋਨ ਕੀਤਾ ਸੀਗਾ।
ਮੰਮੀ ਨੇ ਕੀਤਾ ਸੀ ਫੋਨ?
ਹਾਂਜੀ, ਉਹਨਾਂ ਨੇ ਫੋਨ ਕੀਤਾ ਸੀਗਾ। ਹੁਣ ਹੁਣ ਅੱਗੇ ਜਾ ਕੇ ਪਤਾ ਲੱਗੂ ਕੀ ਕਹਿੰਦੇ, ਕੋਈ ਕੰਮ ਵਾ, ਆਇਓ ਚਲੋ ਘਰ ਨੂੰ।
ਚਲੋ ਕੋਈ ਨਹੀਂ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੀ ਗੱਲ ਜੀ, ਤੁਸੀਂ ਬੜਾ ਫੋਨ ਕੀਤਾ?
ਆਜੋ, ਦੱਸਦੀ ਆ ਤੁਹਾਨੂੰ ਗੱਲ ਮੈਂ।
ਚਲੋ।
ਗਲੀ ਨਾ ਮੰਮੀ ਹੁਣੀ ਆਏ ਆ, ਤੇ ਤੂੰ ਏਦਾਂ ਕਰ, ਪਾਣੀ ਪੂਣੀ ਦੇ ਤੇ ਮੈਂ ਮਾੜਾ ਜਿਹਾ ਅੱਡੇ ਤੋਂ ਹੋ ਕੇ ਆਇਆ।
ਮੰਮੀ ਆਏ ਨੇ?
ਹਾਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਕੀ ਸੀ ਹਾਲ?
ਬਸ ਠੀਕ ਠਾਕ, ਤੁਸੀਂ ਸੁਣਾਓ?
ਹਾਂ ਬਸ ਵਧੀਆ।
ਚਾਂ ਚੱਕ ਹੀ ਆ ਗਏ ਮੰਮੀ?
ਭੈਣ ਜੀ ਉਹਨਾਂ ਨੇ ਫੋਨ ਕੀਤਾ ਸੀ ਵੀ ਜ਼ਰੂਰੀ ਆ, ਉਹ ਕੋਈ ਕੰਮ ਵਾ।
ਮੰਮੀ, ਤੁਸੀਂ ਫੋਨ ਕੀਤਾ ਸੀ?
ਹਾਂ, ਮੈਂ ਕੀਤਾ ਸੀ, ਮੈਂ ਕਰ ਨਹੀਂ ਸਕਦੀ?
ਨਹੀਂ ਮੰਮੀ, ਤੁਸੀਂ ਕਰ ਸਕਦੇ ਹੋ, ਪਰ ਐਡੀ ਕਿਹੜੀ ਜ਼ਰੂਰੀ ਗੱਲ ਸੀ ਜਿਹੜਾ ਮੈਨੂੰ ਨਹੀਂ ਪਤਾ ਲੱਗਾ?
ਉਹ ਵੀ ਕੋਈ ਨਹੀਂ ਲੱਗ ਜਾਂਦਾ ਪਤਾ।
ਭੈਣ ਜੀ ਹਾਂਜੀ, ਤੁਸੀਂ ਮੈਨੂੰ ਬੁਲਾਇਆ ਸੀ, ਕੀ ਗੱਲ ਹੋਈ ਜੋ?
ਹਾਂ, ਦੱਸਦੀ ਆ ਤੁਹਾਨੂੰ ਗੱਲ ਵੀ ਮੈਂ।
ਮੈਂ ਮੰਮੀ ਪਾਣੀ ਲੈ ਕੇ ਆਈ, ਤੁਸੀਂ ਬਹੋ।
ਨਹੀਂ ਨਹੀਂ ਪੁੱਤ, ਮੈਂ ਨਾ ਰਾਜ ਪੀਣ ਲੱਗੀ ਸੀ, ਉੱਥੋਂ ਮੈਂ ਪਾਣੀ ਪੀ ਕੇ ਆਈ ਹਾਂ। ਬਹਿ ਜਾ ਤੂੰ।
ਚਲੋ ਕੋਈ ਗੱਲ ਨੀ ਮੰਮੀ, ਮੈਂ ਨਾ ਚਾਹ ਬਣਾ ਲੈਂਦੀ ਆ।
ਨਹੀਂ, ਬਹਿ ਜਾ ਤੂੰ, ਚਾਹ ਵੀ ਪਿਆ- ਬਣਾਉਂਦੇ ਆ, ਪਿਆਲ ਕੇ ਹੀ ਘੱਲਾਂਗੇ ਚਾਹ ਉਹਨਾਂ ਨੂੰ। ਭੈਣ ਜੀ, ਤੁਸੀਂ ਆਪਣੀ ਧੀ ਨੂੰ ਅਕਲ ਨਹੀਂ ਮਾਸਾ ਦਿੱਤੀ?
ਕੀ ਕਰਤਾ ਮੇਰੀ ਧੀ ਨੇ ਭੈਣ ਜੀ ਇਹੋ ਜਿਹਾ?
ਇਹ ਪੁੱਛੋ ਕਿ ਇਹਨੇ ਕੀ ਨਹੀਂ ਕੀਤਾ, ਇਹ ਸਾਡੇ ਕਹਿਣੇ ਤੋਂ ਬਾਹਰ ਆ।
ਕੀ ਕਰਤਾ ਇਹੋ ਜਿਹਾ ਇਹਨੇ?
ਜਿੰਨਾ ਨਾਲ ਮੇਰਾ ਕੂਣ ਬੋਲਣ ਨਹੀਂ ਨਾ ਹੈਗਾ, ਉਹਨਾਂ ਦੇ ਘਰ ਇਹ ਜਾਂਦੀ ਆ ਮੇਰੇ ਤੋਂ ਲਾਦਾ, ਤੇ ਉਹਨਾਂ ਨੂੰ ਪੈਸਾ ਧੇਲਾ ਵੀ ਦਿੰਦੀ ਹੈ।
ਹਾਂਜੀ।
ਇਹ ਹੁਣੇ ਹੀ ਮੇਰੇ ਕਹਿਣੇ ਤੋਂ ਬਾਹਰ ਹੋ ਗਈ ਆ ਤੇ ਮੈਨੂੰ ਨਹੀਂ ਆਹ ਗੱਲਾਂ ਮਨਜ਼ੂਰ ਹੈਗੀਆਂ, ਇਹਨੂੰ ਲੈ ਜਾਓ ਤੁਸੀਂ ਆਪਣੇ ਨਾਲ।
ਭੈਣ ਜੀ ਏਦਾਂ ਨਾ ਕਰੋ, ਨਿਆਣੀ ਸਿਆਣੀ ਆ, ਚਲੋ ਗਲਤੀ ਹੋ ਜਾਂਦੀ ਹੈ, ਚਲੋ ਅਸੀਂ ਇਹਨੂੰ ਪਿਆਰ ਨਾਲ ਸਮਝਾਵਾਂਗੇ।
ਇਹ ਨਿਆਣੀ ਨਹੀਂ ਗੀ, ਇਹ ਮੇਰੇ ਤੋਂ ਵੀ ਸਿਆਣੀ ਆ।
ਚਲ ਜਦੋਂ ਵਿਆਹ ਕੇ ਆਈ ਤੇ ਉਦੋਂ ਸਮਝਾ ਦਿੰਦੇ ਮਾੜਾ ਜਿਹਾ ਵੀ ਬ- ਬੱਚਾ ਇੱਥੇ ਨਹੀਂ ਜਾਣਾ ਤਾਂ ਇੱਥੇ ਨਹੀਂ ਜਾਣਾ।
ਮੈਂ ਮੈਂ ਭੈਣ ਜੀ ਸਭ ਕੁਝ ਸਮਝਾਇਆ ਸੀ ਇਹਨੂੰ ਵੀ ਇਹਨਾਂ ਦੇ ਘਰ ਸਾਡਾ ਨਹੀਂ ਆਉਣ ਜਾਣ ਹੈਗਾ, ਪਰ ਇਹਨੂੰ ਪੁੱਛੋ ਇਹ ਮੇਰੇ ਕਹਿਣਾ ਮੰਨਦੀ ਹੈ?
ਚਲੋ ਨਿਆਣੀ ਆ, ਚਲੋ ਚਲ ਗਈ ਹੋਊਗੀ, ਚਲੋ ਇੱਕ ਵਾਰੀ ਮਾਫ ਕਰ ਦੋ, ਕੋਈ ਨਹੀਂ ਸਮਝਾਉਣੀ ਆ ਮੈਂ ਆਪਣੀ ਧੀ ਨੂੰ, ਕੋਈ ਨਹੀਂ।
ਇਹ ਤੁਹਾਨੂੰ ਮੈਂ ਕੀ ਦੱਸਾਂ ਇਹਨੇ ਕੀ ਕੀਤਾ। ਇਹਨੇ ਮੇਰੇ ਤੋਂ ਚੋਰੀ ਪੜਦੇ ਨਾ ਉਹਨਾਂ ਨੂੰ ਪੈਸੇ ਦਿੱਤੇ ਆ। ਜਿਹੜੀ ਹੁਣੇ ਇਸ ਤਰ੍ਹਾਂ ਕਰਨ ਡਿਆ ਪਈ ਇਹ ਤੇ ਘਰ ਉਜਾੜ ਦੂਗੀ। ਇਹ ਆਂਦੀ ਮੇਰਾ ਹੱਕ ਬਣਦਾ ਲਵ ਕੋ ਪੈਸੇ ਲੈਣ ਦਾ, ਉਹ ਆਪਣੇ ਵਰਤਣ ਲਈ ਲੈਣੇ ਕਿ ਲੋਕਾਂ ਵਾਸਤੇ ਲੈਣੇ ਇਹਨੇ?
ਗੁਰਲੀਨ ਤੇਰੀ ਵੀ ਗਲਤੀ ਆ, ਜਦੋਂ ਭੈਣ ਜੀ ਨੇ ਤੁਹਾਨੂੰ ਸਮਝਾਇਆ ਵੀ ਨਹੀਂ ਜਾਣਾ, ਸਾਡਾ ਉਹਦਾ ਨਾਲ ਕਹੀਂ ਨਹੀਂ ਆ ਕੂੰ ਸਹਿਣ ਹੈਗਾ, ਤੂੰ ਫਿਰ ਉਧਰ ਕਿਉਂ ਗਈ?
ਮੰਮੀ ਉਹ ਸਾਡੇ ਲੋਕ ਨਹੀਂ ਆ, ਉਹ ਸਾਡੇ ਆਪਣੇ ਆ, ਚਾਚਾ ਜੀ ਬਗਾਨੇ ਨਹੀਂ ਆ। ਮੈਨੂੰ ਉਹ ਤੇ ਪੁੱਤਾਂ ਵਾਂਗੂ ਰੱਖਦੇ ਆ।
ਵੇਖ ਲਓ ਤੁਹਾਡੇ ਸਾਹਮਣੇ ਵੀ ਨਹੀਂ ਇਹ ਨਹੀਂ ਟਲਣਾ।
ਨਹੀਂ ਪੁੱਤ, ਜੇ ਤੁਹਾਡੀ ਸੱਸ ਮਾਂ ਕਹਿੰਦੀ ਆ ਤੇ ਫਿਰ ਤੈਨੂੰ ਇਹਨਾਂ ਦਾ ਕਹਿਣਾ ਮੰਨਣਾ ਹੀ ਪੈਣਾ ਵਾ, ਏਦਾਂ ਹੀ ਰਹਿਣਾ ਪੈਣਾ ਜਿੱਦਾਂ ਉਹ ਕਹਿੰਦੇ ਆ।
ਮੰਮੀ ਤੁਸੀਂ ਵੀ ਇੱਕ ਨਿੱਕੀ ਜਿਹੀ ਗੱਲ ਤੋਂ ਤੇ ਇੰਨੀ ਗੱਲ ਬਣਾਤੀ ਆ, ਮੰਮੀ ਹੁਣਾਂ ਨੂੰ ਸੱਦ ਵੀ ਲਿਆ ਵਾ।
ਤੇ ਤੂੰ ਜਦੋਂ ਮੇਰੀ ਮੰਨਣ ਨਹੀਂ ਡਈ ਤੇ ਫਿਰ ਮੈਂ ਹੋਰ ਕੀ ਕਰਨਾ ਸੀ? ਜੇ ਇਹਨੇ ਇਸ ਤਰ੍ਹਾਂ ਸਾਡੇ ਕਹਿਣੇ ਤੋਂ ਬਾਹਰ ਚੱਲਣਾ ਨਾ ਤੇ ਇਹਨੂੰ ਲੈ ਜਾਓ, ਸਾਡੇ ਦਰਵਾਜ਼ੇ ਬੰਦ ਇਹਦੇ ਵਾਸਤੇ।
ਨਹੀਂ ਭੈਣ ਜੀ, ਆ ਵੇਖੋ ਤੁਹਾਡੇ ਗਲੇ ਜੋੜੇ ਹੱਥ, ਏਦਾਂ ਨਾ ਕਰੋ, ਕੋਈ ਗੱਲ ਨਹੀਂ, ਸੁਲਾ ਸਫਾਈ ਨਾਲ ਸਾਡੇ ਘਰ ਆਵੇ, ਸੌ ਵਾਰੀ ਆਵੇ, ਮੈਂ ਏਦਾਂ ਆਪਣੀ ਧੀ ਨੂੰ ਨਹੀਂ ਖੜਨਾ। ਅਜੇ ਕੱਲ ਇਹਦਾ ਵਿਆਹ ਹੁੰਦਾ ਫਿਰਨ ਡਿਆ ਵਾ, ਤਾਂ ਅੱਜ ਮੈਂ ਧੀ ਆਪਣੀ ਨੂੰ ਆਪਣੇ ਘਰ ਭਾਲਣਾ, ਲੋਕੀ ਕੀ ਆਖਣਗੇ?
ਮੰਮੀ ਆਵੇ, ਮੈਂ ਵੀ ਹੱਥ ਜੋੜਨੀ ਆ ਤੁਹਾਡੇ ਅੱਗੇ, ਮੇਰੇ ਕੋਲ ਗਲਤੀ ਹੋ ਗਈ ਆ। ਜੇ ਤੁਸੀਂ ਆਂਦੇ ਨਾ ਮੈਂ ਚਾਚਾ ਜੀ ਘਰ ਨਾ ਜਾਵਾਂ ਤੇ ਮੈਂ ਨਹੀਂ ਜਾਵਾਂਗੀ।
ਤੇ ਉਹਨਾਂ ਕੁੜੀਆਂ ਨੂੰ ਵੀ ਨਹੀਂ ਬੁਲਾਉਣਾ ਤੂੰ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਨਹੀਂ ਬੁਲਾਉਂਦੀ ਉਹਨਾਂ ਨੂੰ। ਮੰਮੀ ਤੁਸੀਂ ਨਾ ਨਿੱਕੀ ਨਿੱਕੀ ਗੱਲ ਤੇ ਨਾ ਮੰਮੀ ਹੁਣਾਂ ਨੂੰ ਨਾ ਫੋਨ ਲਾਇਆ ਕਰੋ, ਉਹ ਟੈਨਸ਼ਨ ਲੈਣਗੇ, ਇਕੱਲੇ ਤੋਂ ਘਰ ਵਿੱਚ ਹੁੰਦੇ ਆ।
ਤੇ ਜੇ ਤੈਨੂੰ ਇੰਨੀ ਆਪਣੀ ਮਾਂ ਦੀ ਫਿਕਰ ਵਾ ਤੇ ਫਿਰ ਮੇਰੇ ਆ- ਕਹਿਣਾ ਕਿਉਂ ਨਹੀਂ ਮੰਨਦੀ ਤੂੰ?
ਭੈਣ ਜੀ ਹੁਣ ਇੱਕ ਮੌਕਾ ਦਿਓ ਗੁਰਲੀਨ ਨੂੰ, ਹੁਣ ਤੁਹਾਡੇ ਕੋਲ ਮਾਫੀ ਮੰਗਣ ਦੀ ਆ ਨਾ, ਹੁਣ ਇਹਨੂੰ ਮਾਫ ਕਰ ਦਿਓ, ਅੱਗੇ ਤੋਂ ਕੋਈ ਗਲਤੀ ਨਹੀਂ ਕਰਦੀ। ਗੁਰਲੀਨ ਪੁੱਤ, ਹੁਣ ਤੇਰੀ ਮਾਂ ਇਹ ਆ, ਮੈਂ ਨਹੀਂ ਤੇਰੀ ਮਾਂ। ਹੁਣ ਇਹਨਾਂ ਜਿੱਦਾਂ ਕਹਿੰਦੇ ਆ ਨਾ, ਹੁਣ ਇਹਨਾਂ ਦਾ ਏਦਾਂ ਹੀ ਕਹਿਣਾ ਮੰਨਣਾ ਤੁਸੀਂ ਹੁਣ।
ਕੋਈ ਗੱਲ ਨੀ ਮੰਮੀ, ਜਿੱਦਾਂ ਮੰਮੀ ਕਹਿਣਗੇ ਉਦਾਂ ਹੀ ਮੈਂ ਕਰਾਂਗੀ।
ਚਲੋ ਠੀਕ ਆ, ਤੁਹਾਡੇ ਕਹਿਣ ਤੇ ਇੱਕ ਮੌਕਾ ਦਿੰਨੀ ਆ। ਜੇ ਇਹਨੇ ਗਾਂਹ ਗਲਤੀ ਕੀਤੀ ਨਾ ਤੇ ਮੈਂ ਗੇਟੋਂ ਬਾਹਰ ਕੱਢ ਦੇਣੀ, ਮੇਰੀ ਵੱਲੋਂ ਜਿੱਥੇ ਮਰਜ਼ੀ ਜਾਵੇ।
ਗੁਰਲੀਨ ਮੇਰੇ ਖਿਆਲ ਨਾਲ ਅੰਦਰ ਹੋਣੀ ਆ। ਆ ਇੱਥੇ ਰੱਖਦਾ ਸਮਾਨ। ਗੁਰਲੀਨ, ਤੁਸੀਂ ਇੱਥੇ ਬੈਠੇ ਜੇ, ਮੈਂ ਅੱਡੇ ਤੋਂ ਵੀ ਹੋ ਕੇ ਆ ਗਿਆ ਵਾਂ। ਕੀ ਗੱਲ ਹੋ ਗਈ ਹੈ, ਬੜੇ ਚੁੱਪ ਚੁੱਪ ਬੈਠੇ ਜੇ?
ਹਾਂ ਗੱਲ ਹੋਈ ਹੈ, ਬਹਿ ਤੈਨੂੰ ਮੈਂ ਦੱਸਦੀ।
ਹਾਂਜੀ ਮੰਮੀ, ਦੱਸੋ ਕੀ ਹੋਇਆ ਵਾ?
ਇਹਨੇ ਨਾ ਤੈਨੂੰ ਪਤਾ ਤੇ ਨਾ ਮੈਨੂੰ ਪਤਾ, ਇਹਨੇ ਪੈਸੇ ਦਿੱਤੇ ਉਹ ਕੁੜੀਆਂ ਨੂੰ।
ਤੇ ਮੰਮੀ ਫਿਰ ਕੀ ਹੋ ਗਿਆ? ਉਹਦਾ ਮੈਨੂੰ ਪਤਾ ਹੀ, ਕੌਣ ਕਹਿੰਦਾ ਨਹੀਂ ਪਤਾ? ਮੈਨੂੰ ਦੱਸ ਕੇ ਇਹਨੇ ਪੈਸੇ ਦਿੱਤੇ ਸੀ।
ਅੱਛਾ, ਤੈਨੂੰ ਵੀ ਪਤਾ ਇਸ ਗੱਲ ਦਾ?
ਮੰਮੀ ਮੈਨੂੰ ਪਤਾ ਹੀ, ਔਰ ਦੂਜੀ ਗੱਲ ਇਹ ਆ ਵੀ ਉਹਨੇ ਪੈਸੇ ਮੇਰੇ ਕੋਲ ਨਹੀਂ ਲੈ ਕੇ ਦਿੱਤੇ, ਗੁਰਲੀਨ ਕੋਲ ਖੁਦ ਪੈਸੇ ਹੈਗੇ ਸੀ ਉਹ।
ਅੱਛਾ, ਹੁਣ ਇਹ ਗੰਢਾਂ ਗੁਥਲੀਆਂ ਅੱਡ ਰੱਖਣ ਡੈ ਪਈ ਆ।
ਹਾਂਜੀ। ਓਹੋ ਮੰਮੀ, ਗੰਢਾਂ ਗੁਥਲੀਆਂ ਦੀ ਗੱਲ ਨਹੀਂ ਹੈਗੀ, ਥੋੜੇ ਬਹੁਤੇ ਵੇਲੇ ਕਵੇਲੇ ਲਈ ਦੁੱਖ ਸੁੱਖ ਲਈ ਰੱਖਣੇ ਪੈਂਦੇ ਆ। ਹੁਣ ਸਾਰੇ ਪੈਸੇ ਮੰਨ ਲਓ ਫੜ ਫੜ ਕੇ ਵਰਤੀ ਜਾਵਾਂਗੇ ਤੇ ਐਟ ਏ ਟਾਈਮ ਤੇ ਕਿਵੇਂ ਜ਼ਰੂਰਤ ਪੈ ਜਾਂਦੀ ਹੈ।
ਆਪਾਂ ਤੇ ਇਸ ਤਰ੍ਹਾਂ ਕੀਤਾ ਨਹੀਂ ਕਦੀ।
ਤੇ ਨਾਲੇ ਇੱਕ ਗੱਲ ਹੋਰ ਮੈਨੂੰ ਦੱਸੋ, ਮੰਮੀ ਹੁਣਾਂ ਨੂੰ ਇਸ ਗੱਲ ਲਈ ਸੱਦਿਆ ਜੇ?
ਹਾਂ, ਸੱਦਿਆ ਮੈਂ।
ਲੈ ਮੰਮੀ, ਤੁਹਾਡੇ ਵਾਲੀ ਵੀ ਹੱਦ ਆ। ਮੈਨੂੰ ਤਾਂ ਪਹਿਲਾਂ ਘਰ 'ਚ ਗੱਲ ਕਰ ਲੈਂਦੇ ਵੀ ਆਹ ਗੱਲਬਾਤ, ਤੁਸੀਂ ਚੁੱਕ ਕਿੱਥੋਂ ਤੱਕ ਗੱਲ ਪਹੁੰਚਾਤੀ ਹੈ।
ਕਿੰਨਾ ਚਿਰ ਹੋਇਆ ਮੈਂ ਤੁਹਾਡੇ ਦੋਵਾਂ ਨਾਲ ਸਿਰ ਖਪਾਉਣੀ ਆ, ਮੇਰੀ ਸੁਣੀ ਕਿਸੇ ਨੇ?
ਮੰਮੀ ਨਹੀਂ, ਤੁਹਾਡੀਆਂ ਤਾਂ ਹੀ ਸੁਣਦੇ ਨਹੀਂ ਹੈਗੇ, ਬਸ ਜਾਣ ਹੀ ਦੋ ਤੁਸੀਂ ਹੁਣ।
ਹਾਂ।
ਮੰਮੀ ਨੇ ਤੇ ਮੈਨੂੰ ਬੋਲਣ ਹੀ ਨਹੀਂ ਦਿੱਤਾ, ਨਹੀਂ ਤੇ ਮੈਂ ਹੀ ਦੱਸ ਦੇਣਾ ਸੀ ਇਹਨਾਂ ਨੂੰ ਵੀ ਮੈਂ ਪੈਸੇ ਦਿੱਤੇ, ਲਵ ਨੂੰ ਦੱਸ ਕੇ ਦਿੱਤੇ ਸੀ, ਪਰ ਮੰਮੀ ਨੇ ਤੇ ਮੇਰੀ ਫੱਕਾ ਨਹੀਂ ਛੱਡਿਆ ਬੇਇੱਜ਼ਤੀ ਕਰਨ ਲੱਗਿਆ।
ਮੰਮੀ ਚੰਗੇ ਲੱਗੀਦਾ ਇਦਾਂ ਦੱਸੋ ਹੁਣ, ਉਹ ਕਿੱਥੋਂ ਆਏ ਨੇ ਵਿਚਾਰੇ?
ਤੇ ਫਿਰ ਇਹਨੂੰ ਸਮਝ ਹੋਣੀ ਚਾਹੀਦੀ ਆ।
ਗੁਰਲੀਨ ਰੋਨੀ ਕਿਉਂ ਆ? ਕੀ ਗੱਲ ਹੋਈ ਆ? ਹੈਂ, ਚੁੱਪ ਕਰ, ਕਿਉਂ ਰੋਨੀ ਆ? ਕੋਈ ਗੱਲ ਨਹੀਂ, ਹੁਣ ਸਮਝਾ ਦਿੱਤਾ ਨਾ ਤੇਰੀ ਮੰਮੀ ਨੂੰ। ਤੇ ਫਿਰ ਕੀ ਆ ਜੇ ਹੁਣ ਉਹਨਾਂ ਗੱਲ ਕੀਤੀ, ਫਿਰ ਵੀ ਉਹ ਮੰਮੀ ਆ ਤੁਹਾਡੀ, ਫਿਰ ਕੀ ਹੋ ਗਿਆ?
ਗੁਰਲੀਨ ਚੁੱਪ ਕਰ, ਮੰਮੀ ਵੇ ਕਹਿਣ ਦੇ ਆ, ਮੰਮੀ ਸਮਝਾਓ ਇਹਨੂੰ ਮਾੜਾ ਜਿਹਾ।
ਚੁੱਪ ਕਰ, ਫਿਰ ਮੈਨੂੰ ਵੀ ਬੜਾ ਹੋਰ ਤਰ੍ਹਾਂ ਹੁੰਦਾ ਮੇਰਾ ਪੁੱਤ। ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ ਪੁੱਤ, ਤੂੰ ਨਿਆਣੀ ਥੋੜੀ ਆ ਹੁਣ ਦੱਸ। ਹੈਂ, ਫਿਰ ਮੈਨੂੰ ਵੀ ਵੇਖ ਕੇ ਬੜਾ ਹੋਰ ਤਰ੍ਹਾਂ ਹੁੰਦਾ ਵਾ, ਨਾ ਕਰ ਏਦਾਂ, ਕੋਈ ਗੱਲ ਨਹੀਂ। ਫਿਰ ਕੀ ਹੋ ਗਿਆ ਵਾ? ਹੈਂ, ਹੁਣ ਮਾਫੀ ਮੰਗ ਲਈ ਆ, ਸਾਰੇ ਕੰਮ ਹੋ ਗਏ ਆ, ਹੁਣ ਉਹਨੇ ਮਾਫ ਕਰਤਾ ਵਾ। ਹੈਂ, ਹੁਣ ਸਿਆਣੀ ਬਣ ਤੂੰ, ਇਹ ਤਾਂ ਥੋੜਾ ਕਰੀ ਜਾਣਾ ਵਾ। ਚੁੱਪ ਕਰ ਮੇਰੀ ਧੀ, ਚੁੱਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡੇ ਸਾਰੇ ਜਾਣਿਆਂ ਦਾ ਬਹੁਤ ਧੰਨਵਾਦ। ਤੁਸੀਂ ਵੀਡੀਓ ਨੂੰ ਤੇ ਗੱਡੀ ਵਾਲੇ ਵਲੌਗ ਨੂੰ ਇੰਨਾ ਪਿਆਰ ਦਿੱਤਾ ਤੇ ਬਹੁਤ ਹੀ ਸੋਹਣੇ ਸੋਹਣੇ ਕਮੈਂਟ ਦੇ ਵਿਸ਼ੇਸ਼ ਭੇਜੀਆਂ। ਸਾਰੇ ਜਾਣਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿੰਨੇ ਜਿੰਨੇ ਗੱਡੀ ਵਾਲਾ ਵਲੌਗ ਨਹੀਂ ਦੇਖਿਆ, ਉਹ ਜਾ ਕੇ Pinder Nav ਵਲੌਗ ਚੈਨਲ ਤੇ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।